ਹੋਏ। ਕਹਿੰਦੇ ਮਨਮੁਖ ਮਨੁੱਖ ਇਸ ਗੱਲ ਨੂੰ ਬੁੱਝਦਾ ਹੀ ਨਹੀਂ ਪਿਆ, ਇਸ ਗੱਲ ਨੂੰ ਬੁੱਝਦਾ ਨਹੀਂ ਪਿਆ। ਤੇ ਦਾਤਾ ਜੀ ਨੇ ਤੇ ਸਾਨੂੰ ਪਤਾ ਕੀ ਦ੍ਰਿੜ ਕਰਵਾਇਆ ਹੈ? ਕਹਿੰਦੇ ਭਲਿਆ, ਭਾਵੇਂ ਤੈਨੂੰ ਪਰਮਾਤਮਾ ਦਵੇ ਸੁੱਖ, ਭਾਵੇਂ ਤੈਨੂੰ ਪਰਮਾਤਮਾ ਦਵੇ ਦੁੱਖ, ਜਿੱਦਣ ਤੂੰ ਕਹਿ ਦਿੱਤਾ ਨਾ ਦਾਤਾ ਜੀ, ਮੈਨੂੰ ਤਾਂ ਤੁਸੀਂ ਸਿਖਾਇਆ ਹੈ ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ, ਤੇ ਇਹੋ ਜਿਹੇ ਮਨੁੱਖ ਨੂੰ ਕੋਈ ਦੁਖੀ ਨਹੀਂ ਕਰ ਸਕਦਾ। ਉਹਨੂੰ ਦੁੱਖ ਵੀ ਦੁਖੀ ਨਹੀਂ ਕਰ ਸਕਦਾ। ਉਹ ਭਾਵੇਂ ਥੋੜ੍ਹਾ ਵੀ ਹੈ ਨਾ ਉਹਦੇ ਕੋਲ, ਉਹ ਫਿਰ ਵੀ ਸੁਖੀ ਹੈ, ਉਹ ਫਿਰ ਵੀ ਸੁਖੀ ਹੈ। ਆਮ ਮਨੁੱਖ ਦੇ ਗਿਲੇ ਸ਼ਿਕਵੇ ਹੁੰਦੇ ਨੇ, ਕੀ ਦਿੱਤਾ ਮੈਨੂੰ ਪਰਮਾਤਮਾ ਨੇ, ਕੀ ਦਿੱਤਾ ਮੈਨੂੰ ਪਰਮਾਤਮਾ ਨੇ, ਮੈਂ ਬੜੀਆਂ ਜੋਦੜੀਆਂ ਕੀਤੀਆਂ, ਮੈਂ ਬੜਾ ਕੁਝ ਮੰਗਿਆ ਜੀ, ਮੈਨੂੰ ਮਿਲਿਆ ਨਹੀਂ। ਤੇ ਜਿਉਂ-ਜਿਉਂ ਕਿਸੇ ਵਿਦਵਾਨਾਂ ਨੂੰ ਪੜ੍ਹੀਏ, ਗੁਰਬਾਣੀ ਨੂੰ ਪੜ੍ਹਾਂਗੇ ਨਾ ਜੀ, ਸ਼ੁਕਰਾਨਾ ਨਿਕਲੇਗਾ ਪਰਮਾਤਮਾ ਦਾ। ਗੁਰੂ ਨਾਨਕ ਪਿਤਾ ਜੀ ਦੇ ਪਾਵਨ ਬਚਨ ਆਉਂਦੇ, ਕਹਿੰਦੇ ਭਲਿਆ ਬਾਹਰ ਦੀਆਂ ਤੇ ਗੱਲਾਂ ਛੱਡ, ਆ ਤੈਨੂੰ ਜਿਹੜਾ ਪਰਮਾਤਮਾ ਨੇ ਸਰੀਰ ਦਿੱਤਾ ਹੈ ਨਾ, ਆ ਸਰੀਰ ਵੱਲ ਹੀ ਦੇਖ ਲਿਆ ਕਰ, ਤੈਨੂੰ ਪਰਮਾਤਮਾ ਨੇ ਬੜਾ ਕੁਝ ਦਿੱਤਾ ਆ, ਬਹੁਤ ਕੁਝ ਦਿੱਤਾ ਆ, ਪਰ ਤੂੰ ਭਰਮਾਂ ਭੁਲੇਖਿਆਂ ਦੇ ਵਿੱਚ ਪੈ ਕੇ ਗੁਰੂ ਨਾਲੋਂ ਟੁੱਟ ਕੇ ਦੁਖੀ ਹੋ ਰਿਹਾ, ਤੈਨੂੰ ਸੁੱਖ ਵੀ ਲੈਣੇ ਨਹੀਂ ਆ ਰਹੇ। ਸੁੱਖ ਵੀ ਪਰਮਾਤਮਾ ਨੇ ਦਿੱਤੇ, ਤੈਨੂੰ ਸੁੱਖਾਂ ਦੇ ਵਿੱਚੋਂ ਵੀ ਸੁੱਖ ਨਾ ਲੈਣੇ ਆਏ, ਤੂੰ ਸੁੱਖਾਂ ਦੇ ਵਿੱਚੋਂ ਵੀ ਦੁਖੀ ਹੋ ਗਿਆ ਸਗੋਂ। ਤੇ ਦਾਤਾ ਜੀ ਦੇ ਪਾਵਨ ਬਚਨ ਆਉਂਦੇ ਨੇ, ਕਹਿੰਦੇ ਜਿਨ ਕੰਨ ਕੀਤੇ ਅੱਖੀ ਨਾਕ, ਜਿਨ ਜਿਹਵਾ ਦਿੱਤੀ ਬੋਲੇ ਤਾਤ। ਕਹਿੰਦੇ ਵੇਖ ਕਿੰਨੀਆਂ ਦਾਤਾਂ ਦਿੱਤੀਆਂ ਭਲਿਆ, ਤੈਨੂੰ ਸੁੱਖ ਕਿੰਨੇ ਦਿੱਤੇ ਨੇ। ਆਮ ਜਦੋਂ ਕੋਈ ਕਹਿੰਦਾ ਨਾ, ਨਹੀਂ ਜੀ ਮੈਨੂੰ ਕੀ ਦਿੱਤਾ ਪਰਮਾਤਮਾ ਨੇ, ਕਹਿੰਦੇ ਭਲਿਆ ਕਿਤੇ ਜਿਨ੍ਹਾਂ ਦੇ ਕੋਲ ਇਹ ਪੈਰ ਨਹੀਂ ਨਾ, ਲੱਤਾਂ ਨਹੀਂ ਨਾ, ਉਹਨਾਂ ਵੱਲ ਵੇਖ ਲਿਆ ਕਰ, ਤੂੰ ਸੁਖੀ ਹੋ ਜਾਏਂਗਾ। ਨਹੀਂ ਪਰਮਾਤਮਾ ਸ਼ੁਕਰ ਹੈ ਤੇਰਾ, ਸ਼ੁਕਰ ਹੈ ਤੇਰਾ, ਮੈਂ ਵੇਖ ਮੈਨੂੰ ਤੂੰ ਪੈਰ ਦਿੱਤੇ ਨੇ, ਮੈਨੂੰ ਤੂੰ ਪੈਰ ਦਿੱਤੇ ਨੇ। ਕਹਿੰਦੇ ਜਦੋਂ ਕਿਸੇ ਦੀਆਂ ਅੱਖਾਂ ਨਹੀਂ ਜਿਹਦੇ ਕੋਲ, ਅੱਖਾਂ ਵਾਲਿਆਂ ਵੱਲ ਵੇਖ ਲਿਆ ਕਰ ਜਿਨ੍ਹਾਂ ਕੋਲ ਅੱਖਾਂ ਨਹੀਂ, ਫਿਰ ਤੈਨੂੰ ਕੋਈ ਦੁਖੀ ਨਹੀਂ ਕਰ ਸਕੇਗਾ। ਤੂੰ ਕਹੇਂਗਾ ਨਹੀਂ ਪਰਮਾਤਮਾ ਤੁਸੀਂ ਮੈਨੂੰ ਅੱਖਾਂ ਵੀ ਦਿੱਤੀਆਂ ਨੇ, ਬੜੀਆਂ ਦਾਤਾਂ ਦਿੱਤੀਆਂ ਜੀ ਤੁਸੀਂ ਮੈਨੂੰ, ਬੜੀਆਂ ਦਾਤਾਂ ਦਿੱਤੀਆਂ। ਕਈਆਂ ਨੂੰ ਕੰਨ ਤੇ ਲੱਗੇ ਹੋਏ ਨੇ ਪਰ ਕੰਨਾਂ ਦੀ ਸਰੋਤ ਨਹੀਂ। ਮਨੁੱਖ ਕਹਿੰਦਾ ਜੀ ਉਹਦੇ ਵੱਲ ਦੇਖਾਂਗੇ ਤੇ ਵੇਖੋ ਅਸੀਂ ਸੁਖੀ ਹੋ ਜਾਵਾਂਗੇ, ਪਰਮਾਤਮਾ ਨੇ ਬੜਾ ਕੁਝ ਦਿੱਤਾ ਜੀ ਸਾਨੂੰ। ਕਿਤੇ ਯਤਨ ਕਰੀਏ ਜੇ ਕਿਤੇ ਉਹਦੀਆਂ ਦਾਤਾਂ ਨੂੰ ਦੇਖਣਾ ਹੋਵੇ ਨਾ, ਕਿਤੇ ਪਿੰਗਲਵਾੜੇ ਚੱਲ ਜਿਆ ਕਰੀਏ, ਉੱਥੇ ਬੜੇ ਇਹੋ ਜਿਹੇ ਮੰਦ ਬੁੱਧੀ ਮਿਲ ਜਾਵਣਗੇ ਬੱਚੇ, ਜਵਾਨ, ਬੜੇ ਮੰਦ ਬੁੱਧੀ ਮਿਲਣਗੇ। ਕਈਆਂ ਦੀਆਂ ਅੱਖਾਂ ਨਹੀਂ, ਕਈਆਂ ਕੋਲ ਚੱਲਿਆ ਹੀ ਨਹੀਂ ਜਾਂਦਾ, ਉਹ ਵੀਲ ਚੇਅਰ ਦੇ ਉੱਤੇ ਹੀ ਨੇ ਜੀ, ਉਹ ਵੀਲ ਚੇਅਰ ਦੇ ਉੱਤੇ ਹੀ ਤੁਰੇ ਫਿਰਦੇ ਨੇ। ਫਿਰ ਕਵਾਂਗੇ ਨਹੀਂ ਪਰਮਾਤਮਾ ਸ਼ੁਕਰ ਹੈ ਤੇਰਾ, ਬੜੀਆਂ ਤੂੰ ਦਾਤਾਂ ਦਿੱਤੀਆਂ ਨੇ, ਬੜਾ ਕੁਝ ਦਿੱਤਾ ਹੈ ਜੀ। ਕਈਆਂ ਦੇ ਕੋਲ ਤੇ ਦੇਖੋ।